ਜਿਨ੍ਹਾਂ ਸਾਥੀਆਂ ਨੇ, ਦੇਸ਼ ਵਾਸੀਆਂ ਨੇ ਪਰਸੋਂ ਆਪਣੀਆਂ ਜਾਨਾਂ ਪਹਿਲਗਾਮ ਦੇ ਅੱਤਵਾਦੀ ਅਟੈਕ ਦੇ ਵਿੱਚ ਗਵਾਈਆਂ ਨੇ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਿਓ, ਉਹਨਾਂ ਦੇ ਪਰਿਵਾਰਾਂ ਨੂੰ ਬਲ ਬਖਸ਼ਿਓ, ਸਮਰਿੱਧੀ ਬਖਸ਼ਿਓ, ਤਾਂ ਕਿ ਉਹ ਇਹ ਗਮ ਹੈ ਜਿਹੜਾ ਉਹ ਭੁਲਾ ਸਕਣ ਔਰ ਦੇਸ਼ ਨੂੰ ਇੰਨੀ ਕੁ ਤਾਕਤ ਬਖਸ਼ਿਓ ਕਿ ਉਹ ਉਹਨਾਂ ਦੁਸ਼ਮਣਾਂ ਨੂੰ, ਦੇਸ਼ ਦੇ ਦੁਸ਼ਮਣਾਂ ਤੋਂ ਬੜੀ ਜਲਦ ਹੀ ਬਦਲਾ ਲੈ ਕੇ ਉਹਨਾਂ ਨੂੰ ਉਹਨਾਂ ਦਾ ਖਾਤਮਾ ਕਰ ਸਕਣ। ਇਹੀ ਮਹਾਮਾਈ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰ ਰਿਹਾ ਔਰ ਇੱਕ ਵਾਰ ਫੇਰ ਤੋਂ ਜਿਨ੍ਹਾਂ ਪਰਿਵਾਰਾਂ ਨੇ ਆਪਣੇ ਜੀਅ ਗਵਾਏ ਨੇ, ਉਹਨਾਂ ਦੀ ਉਹਨਾਂ ਨੂੰ ਬਲ ਬਖਸ਼ਿਓ, ਉਹਨਾਂ ਨੂੰ ਸ਼ਾਂਤੀ ਬਖਸ਼ਿਓ, ਉਹਨਾਂ ਨੂੰ ਖੁਸ਼ੀਆਂ ਬਖਸ਼ਿਓ ਤੇ ਜਿਨ੍ਹਾਂ ਜਿਨ੍ਹਾਂ ਲੋਕਾਂ ਦਾ ਵਿਛੋੜਾ ਹੋਇਆ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਿਓ। ਦੋ ਦਿਨ ਪਹਿਲਾਂ ਜਿਨ੍ਹਾਂ ਦੇਸ਼ ਵਾਸੀਆਂ ਨੇ, ਸਾਡੇ ਭੈਣਾਂ ਭਰਾਵਾਂ ਨੇ ਪਹਿਲਗਾਮ ਦੇ ਅੱਤਵਾਦੀ ਹਮਲੇ ਦੇ ਵਿੱਚ ਆਪਣੀਆਂ ਜਾਨਾਂ ਗਵਾਈਆਂ ਨੇ, ਉਹਨਾਂ ਦੀ ਆਤਮਾ ਦੀ ਸ਼ਾਂਤੀ ਦੇ ਲਈ ਅੱਜ ਅਸੀਂ ਇੱਥੇ ਸਾਰੇ ਸਾਥੀ ਹੁਸ਼ਿਆਰਪੁਰ ਦੇ ਪਾਵਨ ਪਵਿੱਤਰ ਮੰਦਿਰ ਦੇ ਵਿੱਚ ਉਹਨਾਂ ਦੀ ਆਤਮਾ ਦੀ ਸ਼ਾਂਤੀ ਦੇ ਲਈ ਅਰਦਾਸ ਕਰਨ ਆਏ ਸੀਗੇ ਔਰ ਉਹਨਾਂ ਦੇ ਪਰਿਵਾਰਾਂ ਨੂੰ ਪ੍ਰਮਾਤਮਾ ਬਲ ਬਖਸ਼ੇ, ਉਹਨਾਂ ਦੇ ਪਰਿਵਾਰਾਂ ਨੂੰ ਪ੍ਰਮਾਤਮਾ ਉਹਨਾਂ ਨੂੰ ਇੰਨਾ ਹੌਸਲਾ ਬਖਸ਼ੇ ਕਿ ਉਹ ਇਹ ਘਾਟਾ ਜਿਹੜਾ ਉਹ ਝੱਲ ਸਕਣ, ਉਹਦੀ ਅਰਦਾਸ ਕਰਨ ਆਏ ਸੀਗੇ। ਔਰ ਜਿਨ੍ਹਾਂ ਅੱਤਵਾਦੀਆਂ ਨੇ, ਜਿਨ੍ਹਾਂ ਦੇਸ਼ ਦੇ ਦੁਸ਼ਮਣਾਂ ਨੇ ਇਹ ਭਿਆਨਕ ਕਾਰਾ ਕੀਤਾ ਹੈ, ਅਣਮਨੁੱਖੀ ਕਾਰਾ ਕੀਤਾ ਹੈ, ਉਹਨਾਂ ਨੂੰ ਜਲਦ ਤੋਂ ਜਲਦ ਜਿੱਥੇ ਵੀ ਉਹ ਲੁਕੇ ਹੋਣ, ਉਹਨਾਂ ਦੇ ਘਰ ਦੇ ਵਿੱਚ ਵੜ ਕੇ ਉਹਨਾਂ ਦਾ ਖਾਤਮਾ ਕੀਤਾ ਜਾਵੇ, ਇਹ ਪ੍ਰਮਾਤਮਾ ਅੱਗੇ ਅਰਦਾਸ ਕਰਨ ਆਏ ਸੀਗੇ। ਪਰ ਮੈਂ ਸਮਝਦਾ ਕਿ ਜਿੱਥੇ ਇਹ ਕਾਰਾ ਬੇਹੱਦ ਨਿੰਦਣਯੋਗ ਸੀ, ਉੱਥੇ ਹੀ ਕੁਝ ਸਵਾਲ ਵੀ ਬਣਦੇ ਨੇ। ਸਵਾਲ ਦੇਸ਼ ਜਾਣਨਾ ਚਾਹੁੰਦਾ ਜਿਨ੍ਹਾਂ ਦੇ ਜਵਾਬ ਕਿ ਇਹੋ ਜਿਹੇ ਪਰਯਟਨ ਸਥਲ ਦੇ ਵਿੱਚ ਜਿੱਥੇ ਹਜ਼ਾਰਾਂ ਲੋਕ ਮੌਜੂਦ ਸੀਗੇ, ਕੀ ਉੱਥੇ ਸਿਕਿਉਰਿਟੀ ਫੋਰਸਿਸ ਦਾ ਕੋਈ ਬੰਦਾ ਨਹੀਂ ਸੀਗਾ? ਕੀ ਇੰਟੈਲੀਜੈਂਸ ਕੋਲੇ ਕੋਈ ਇਨਫੋਰਮੇਸ਼ਨ ਨਹੀਂ ਸੀਗੀ ਕਿ ਇਹੋ ਜਿਹਾ ਕਾਰਾ ਹੈ ਜਿਹੜਾ ਉਹ ਅੱਤਵਾਦੀ ਅੰਜਾਮ ਦੇਣ ਜਾ ਰਹੇ ਨੇ? ਤਕਰੀਬਨ ਇੱਕ ਲੱਖ ਅੱਸੀ ਹਜ਼ਾਰ ਫੌਜ ਦੇ ਵਿੱਚ ਅਸਾਮੀਆਂ ਨੇ ਜਿਹੜੀਆਂ ਉਹ ਖਾਲੀ ਪਈਆਂ ਨੇ, ਉਹ ਕਿਉਂ ਖਾਲੀ ਪਈਆਂ ਨੇ? ਉਹ ਭਰ ਕੇ ਲੋਕਾਂ ਦੀ ਪੂਰੇ ਦੇਸ਼ ਦੇ ਵਿੱਚ ਜਾਨ ਮਾਲ ਦੀ ਰੱਖਿਆ ਕਿਉਂ ਨਹੀਂ ਕੀਤੀ ਜਾ ਸਕਦੀ ਹੈਗੀ? ਜਿਨ੍ਹਾਂ ਲੋਕਾਂ ਨੇ ਇਹ ਕਾਰਾ ਕੀਤਾ, ਉਹਨਾਂ ਨੂੰ ਉਹਨਾਂ ਦੇ ਘਰ ਦੇ ਵਿੱਚ ਵੜ ਕੇ ਖਤਮ ਕੀਤਾ ਜਾਵੇ। ਮੈਂ ਸਮਝਦਾ ਕਿ ਇਹ ਇਹ ਅੱਜ ਦੇਸ਼ ਦੀ ਲੋੜ ਹੈ। ਦੇਸ਼ ਚਾਹੁੰਦਾ ਹੈ ਕਿ ਉਹਨਾਂ ਨੂੰ ਉਹਨਾਂ ਨੂੰ ਦੀ ਬਰਬਾਦੀ ਜਿਨ੍ਹਾਂ ਨੇ ਦੇਸ਼ ਦੇ ਖਿਲਾਫ ਇਹੋ ਜਿਹੀ ਘਟਨਾ ਨੂੰ ਅੰਜਾਮ ਦਿੱਤਾ। ਔਰ ਲੈਫਟੀਨੈਂਟ ਵਿਨੈ ਨਰਵਾਲ, ਜਿਨ੍ਹਾਂ ਦੇ ਉਹਨਾਂ ਦੀ ਸਿਸਟਰ ਨੇ ਦੱਸਿਆ ਕਿ ਗੋਲੀ ਲੱਗਣ ਦੇ ਡੇਢ ਘੰਟਾ ਤੱਕ ਉਹਨਾਂ ਦੇ ਸਾਹ ਚੱਲਦੇ ਸੀਗੇ, ਉਹ ਜਿਉਂਦੇ ਸੀਗੇ, ਪਰ ਕਿਸੇ ਨੇ ਵੀ ਉਹਨਾਂ ਦੀ ਕੋਈ ਵੀ ਉਹਨਾਂ ਦੀ ਮਦਦ ਲਈ ਨਹੀਂ ਪਹੁੰਚਿਆ। ਸੋ ਵੱਡੇ ਸਵਾਲ ਖੜ੍ਹੇ ਹੁੰਦੇ ਨੇ। ਮੈਂ ਤਾਂ ਇਹ ਵੀ ਕਹੂੰਗਾ ਕਿ ਦੇਸ਼ ਨੂੰ ਅੱਜ ਇੱਕ ਫੁੱਲ ਟਾਈਮ ਹੋਮ ਮਿਨਿਸਟਰ ਦੀ ਜ਼ਰੂਰਤ ਹੈ। ਇਹ ਨਹੀਂ ਚੱਲ ਸਕਦਾ ਹੈਗਾ ਕਿ ਦੇਸ਼ ਦੇ ਹੋਮ ਮਿਨਿਸਟਰ ਸਿਰਫ ਔਰ ਸਿਰਫ ਪੋਲੀਟੀਕਲ ਆਪਦੇ ਲਾਹੇ ਦੇ ਲਈ ਕਿਤੇ ਸਰਕਾਰਾਂ ਬਣਾਉਣ ਦੇ ਵਿੱਚ, ਕਿਤੇ ਤੋੜਨ ਦੇ ਵਿੱਚ, ਪੋਲੀਟੀਕਲ ਐਕਟੀਵਿਟੀਜ਼ ਦੇ ਵਿੱਚ ਜੇ ਹੋਮ ਮਿਨਿਸਟਰ ਬਿਜ਼ੀ ਰਹਿਣਗੇ ਤੇ ਦੇਸ਼ ਦੇ ਲੋਕਾਂ ਦੀ ਸੁਰੱਖਿਆ, ਉਹਨਾਂ ਦੀ ਸੇਫਟੀ ਵੱਲ ਕੌਣ ਧਿਆਨ ਦਊਗਾ? ਚਾਹੇ ਉਹਨਾਂ ਨੂੰ ਹੋਰ ਵੱਡੇ ਅਹੁਦੇ ਨੇ ਜਿਹੜੇ ਉਹ ਬਖਸ਼ ਦਿੱਤੇ ਜਾਣ, ਕੋਈ ਦਿੱਕਤ ਨਹੀਂ ਹੈ, ਪਰ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕਾਂ ਦੀ ਜ਼ਿੰਮੇਵਾਰੀ ਦੇਸ਼ ਦੀ ਸਰਕਾਰ ਵੱਲੋਂ ਉਹ ਹੋਮ ਮਿਨਿਸਟਰ ਦੀ ਬਣਦੀ ਹੈ। ਸੋ ਮੈਂ ਸਮਝਦਾ ਬਾਕੀ ਤਾਂ ਚਲੋ ਫਿਰ ਪੋਲੀਟੀਕਲ ਕਾਲ ਹੈ ਜਿਹੜੀ ਉਹ ਉਹਨਾਂ ਦੀ ਪਾਰਟੀ ਨੇ ਔਰ ਸਰਕਾਰ ਨੇ ਲੈਣੀ ਹੈ, ਪਰ ਮੈਂ ਸਮਝਦਾ ਕਿ ਇਹ ਇੱਕ ਇਹੋ ਜਿਹਾ ਭਿਆਨਕ ਕਾਰਾ ਹੋਇਆ ਤੇ ਅੱਜ ਦੇਸ਼ ਦੀ ਇੱਕੋ ਹੀ ਡਿਮਾਂਡ ਹੈ, ਇੱਕੋ ਹੀ ਮੰਗ ਹੈ ਕਿ ਜਿੱਥੇ ਵੀ ਉਹ ਲੋਕ, ਜਿੱਥੇ ਵੀ ਉਹ ਪਾਪੀ, ਜਿੱਥੇ ਵੀ ਉਹ ਅੱਤਵਾਦੀ ਲੁਕੇ ਹੋਏ ਨੇ, ਉਹ ਚਾਹੇ ਇਸ ਦੇਸ਼ ਦੀ ਧਰਤੀ ਤੇ ਨੇ ਚਾਹੇ ਕਿਸੇ ਵਿਦੇਸ਼ ਦੀ ਧਰਤੀ ਤੇ, ਉਹਨਾਂ ਨੂੰ ਉਹਨਾਂ ਦੇ ਘਰ ਦੇ ਅੰਦਰ ਵੜ ਕੇ ਖਤਮ ਕੀਤਾ ਜਾਵੇ, ਉਹਨਾਂ ਦੀ ਬਰਬਾਦੀ ਹੈ ਜਿਹੜੀ ਉਹ ਇੰਸ਼ੋਰ ਕੀਤੀ ਜਾਵੇ।
ਸਰ, ਕੇਂਦਰ ਵੱਲੋਂ ਕਾਫੀ ਪਾਬੰਦੀਆਂ ਪਾਕਿਸਤਾਨ ਤੇ ਲਾਈਆਂ ਗਈਆਂ ਤੇ ਕਰਤਾਰਪੁਰ ਸਾਹਿਬ ਦੇ ਲਾਂਘੇ ਤੇ ਵੀ ਇਹਦਾ ਕੋਈ ਫਰਕ ਪਊਗਾ ਹੁਣ?
ਨਹੀਂ, ਦੇਖੋ ਇਹ ਤਾਂ ਹੁਣ ਕੇਂਦਰ ਸਰਕਾਰ ਨੇ ਦੇਖਣਾ ਵੀ ਕੀ, ਪਰ ਇੱਕ ਗੱਲ ਜ਼ਰੂਰ ਹੈ ਕਿ ਇੱਕ ਪਾਸੇ ਜਿੱਥੇ ਮੈਂ ਕੋਈ ਸਿਆਸੀ ਗੱਲ, ਚਲੋ ਪਵਿੱਤਰ ਥਾਂ ਤੇ ਖੜ੍ਹਿਆ ਜਾਂ ਇਹੋ ਜਿਹੇ ਮੌਕੇ ਨਹੀਂ ਕਰਨੀ ਚਾਹੁੰਦਾ, ਪਰ ਜਿੱਥੇ ਇੱਕ ਪਾਸੇ ਦੇਸ਼ ਵਿਆਪੀ ਗੁਰੂ ਬਣਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ ਤੇ ਤੁਹਾਡਾ ਗੁਆਂਢੀ ਹੈ ਜਿਹੜਾ ਉਹ ਤੁਹਾਡੇ ਕੋਲੋਂ ਕਾਬੂ ਨਹੀਂ ਆ ਰਿਹਾ, ਉਹ ਤੁਸੀਂ ਡਿਪਲੋਮੈਟਿਕ ਤਰੀਕੇ ਨਾਲ ਕਰੋ, ਉਹ ਤੁਸੀਂ ਜ਼ੋਰ ਦੇ ਨਾਲ ਕਰੋ, ਉਹ ਤੁਸੀਂ ਫੌਜ ਦੇ ਸਿਰ ਤੇ ਕਰੋ, ਪਰ ਇਹ ਕੰਮ ਨਹੀਂ ਹੋ ਸਕਦਾ ਹੈਗਾ ਕਿ ਲੋਕਾਂ ਦੀਆਂ ਕੀਮਤੀ ਜਾਨਾਂ ਦੇ ਨਾਲ ਖਿਲਵਾੜ ਹੈ ਜਿਹੜਾ ਉਹ ਦੁਸ਼ਮਣ ਦੇਸ਼ ਕਰਦਾ ਰਹੇ ਤੇ ਆਪਾਂ ਚੁੱਪ ਕਰਕੇ ਬੈਠੇ ਰਹੀਏ।
ਸਰ, ਜਿਸ ਤਰ੍ਹਾਂ ਬਾਜਵਾ ਜੀ ਨੇ ਕਿਹਾ ਵੀ ਹੋਰ ਪੰਜਾਬ ਵਿੱਚ ਇੱਦਾਂ ਦੇ ਬੰਬ ਧਮਾਕੇ ਹੋ ਸਕਦੇ ਜਾਂ ਬਹੁਤ ਸਾਰੇ ਜਿਹਨਾਂ 'ਚ ਬੰਦੇ ਹੈਗੇ ਪਏ, ਉਹਨਾਂ ਨੂੰ ਕਾਬੂ ਨਹੀਂ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਵੀ ਫੋਰਸ ਦੀਆਂ ਬਹੁਤ ਸਾਰੀਆਂ ਪੋਸਟਾਂ ਪੁਲਿਸ ਵਿੱਚ ਖਾਲੀ ਪਈਆਂ, ਕੀ ਸਰਕਾਰ ਵੀ ਉਹਨਾਂ ਨੂੰ ਭਰਨ ਵਾਸਤੇ ਜਾ ਰਹੀ ਹੈ?
ਚੱਲ ਹੀ ਰਿਹਾ ਜੀ, ਉਹ ਤਾਂ ਕੰਮ ਉਹ ਤਾਂ ਲੰਬੇ ਸਮੇਂ ਤੋਂ ਚੱਲ ਰਿਹਾ, ਪਹਿਲੇ ਦਿਨ ਤੋਂ ਚੱਲ ਰਿਹਾ ਔਰ ਹਰ ਸਾਲ ਇੱਕੀ ਸੌ ਪੋਸਟਾਂ ਨੇ ਜਿਹੜੀਆਂ ਮੁਲਾਜ਼ਮਾਂ ਦੀਆਂ ਭਰੀਆਂ ਜਾ ਰਹੀਆਂ ਨੇ। ਹੁਣ ਤੱਕ ਦਸ ਹਜ਼ਾਰ ਤੋਂ ਵੀ ਵੱਧ ਪੋਸਟਾਂ ਨੇ ਜਿਹੜੀਆਂ ਉਹ ਪੁਲਿਸ ਦੀਆਂ ਭਰੀਆਂ ਜਾ ਚੁੱਕੀਆਂ ਨੇ। ਪਰ ਨਾਲ ਹੀ ਜਿੱਥੇ ਪਿਛਲੇ ਦਿਨਾਂ ਦੇ ਵਿੱਚ ਜੇ ਕੋਈ ਜੇ ਕੋਈ ਬਲਾਸਟ ਹੋਈ ਵੀ ਨੇ ਤੇ ਪੰਜਾਬ ਪੁਲਿਸ ਨੇ ਬੜੇ ਕੰਪੀਟੀਟਿਵ ਤਰੀਕੇ ਦੇ ਨਾਲ, ਬੜੇ ਕੰਪੀਟੈਂਸ ਦੇ ਨਾਲ ਉਹਨਾਂ ਸਾਰੇ ਸਾਰਿਆਂ ਨੂੰ ਜਿਹੜਾ ਐਕਸਪੋਜ਼ ਜਿਹੜਾ ਕਰਕੇ ਉਹਨਾਂ ਦੋਸ਼ੀਆਂ ਨੂੰ ਕਾਬੂ ਕਰ ਲਿਆ।
ਕੁਲਤਾਰ ਸਿੰਘ ਸੰਧਵਾਂ ਵੱਲੋਂ ਅਸਤੀਫੇ ਦੀ ਗੱਲ ਆਖੀ ਗਈ ਹੋਮ ਮਿਨਿਸਟਰ ਦੀ, ਕਿਸ ਤਰੀਕੇ ਨਾਲ?
ਦੇਖੋ, ਚਲੋ ਮੈਂ ਫਿਰ ਦੁਬਾਰਾ ਉਹੀ ਗੱਲ ਕਹਿਣਾ ਜੀ ਕਿ ਇਸ ਪਵਿੱਤਰ ਥਾਂ ਤੇ ਖੜ੍ਹ ਕੇ ਮੈਂ ਕੋਈ ਸਿਆਸੀ ਗੱਲ ਜਾਂ ਰਾਜਨੀਤਿਕ ਗੱਲ ਕਰਾਂ, ਉਹ ਉਹਨਾਂ ਮੇਰੇ ਵੀਰਾਂ ਭੈਣਾਂ ਦੀ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਨੇ ਦੋ ਦਿਨ ਪਹਿਲਾਂ, ਉਹਨਾਂ ਦੀ ਦੀ ਸ਼ਹਾਦਤ ਦੇ ਨਾਲ ਖਿਲਵਾੜ ਹੋਏਗਾ। ਪਰ ਡੈਫੀਨੇਟਲੀ ਯੈਸ, ਕਿਤੇ ਨਾ ਕਿਤੇ ਕੇਂਦਰ ਸਰਕਾਰ ਦੀ ਵੀ, ਭਾਰਤੀ ਜਨਤਾ ਪਾਰਟੀ ਦੀ ਵੀ, ਪ੍ਰਧਾਨ ਮੰਤਰੀ ਸਾਹਿਬ ਦੀ ਵੀ, ਹੋਮ ਮਿਨਿਸਟਰ ਸਾਹਿਬ ਦੀ ਵੀ ਕਿਤੇ ਨਾ ਕਿਤੇ ਤਾਂ ਜ਼ਿੰਮੇਵਾਰੀ ਬਣਦੀ ਹੈ ਨਾ ਜੀ। ਕਿਸੇ ਨਾ ਕਿਸੇ ਨੂੰ ਤਾਂ ਇਹ ਜ਼ਿੰਮੇਵਾਰੀ ਉੱਠਣੀ ਪਊਗੀ। ਇਹ ਇਹ ਕਿਵੇਂ ਔਰ ਕਦੋਂ ਤੱਕ ਚੱਲੂਗਾ ਕਿ ਬੰਦਾ ਆਪਦੇ ਪਰਿਵਾਰ ਦੇ ਨਾਲ ਚਾਰ ਦਿਨ ਖੁਸ਼ੀਆਂ ਦੇ ਮਨਾਉਣ ਗਿਆ ਹੋਵੇ, ਵਕੇਸ਼ਨ ਤੇ ਗਿਆ ਹੋਵੇ, ਛੁੱਟੀ ਤੇ ਗਿਆ ਹੋਵੇ ਕਸ਼ਮੀਰ ਘੁੰਮਣ ਘੁੰਮਣ ਤੇ ਮੁੜ ਕੇ ਉਹਨਾਂ ਦੀਆਂ ਦੇਹਾਂ ਨੇ ਜਿਹੜੀਆਂ, ਲਾਸ਼ਾਂ ਨੇ ਜਿਹੜੀਆਂ ਉਹ ਤਬੂਤਾਂ ਦੇ ਵਿੱਚ ਪੈ ਕੇ ਆਉਣ, ਕਿਸੇ ਨਾ ਕਿਸੇ ਨੂੰ ਤਾਂ ਜ਼ਿੰਮੇਵਾਰੀ ਲੈਣੀ ਪਊਗੀ। ਉਹ ਹੋਮ ਮਿਨਿਸਟਰ ਸਾਹਿਬ ਲੈਂਦੇ ਨੇ।
ਆਲ ਪਾਰਟੀ ਮੀਟਿੰਗ ਵੀ ਅੱਜ ਜਿਹੜੀ ਸ਼ਾਮ ਨੂੰ ਹੋਣ ਜਾ ਰਹੀ ਹੈ।
ਉਹ ਹਾਂ, ਡੈਫੀਨੇਟਲੀ ਜੋ ਹੋਣ ਜਾ ਰਹੀ ਹੈ, ਪਰ ਮੈਂ ਸਮਝਦਾ ਕਿ ਸਰਕਾਰ, ਅਸੀਂ ਤਾਂ ਸਾਡਾ ਤਾਂ ਆਮ ਆਦਮੀ ਪਾਰਟੀ ਦਾ ਕੀ, ਮੈਂ ਸਮਝਦਾ ਕਿ ਹਰ ਵਿਅਕਤੀ ਦਾ ਮੁਲਕ ਦੇ ਵਿੱਚ ਸਟੈਂਡ ਬੜਾ ਕਲੀਅਰ ਹੈ ਕਿ ਜਿਹਨੇ ਇਹ ਅੱਤਵਾਦੀ ਕਾਰਾ ਕੀਤਾ ਉਹਨੂੰ ਫੜ ਕੇ ਉਹਦੇ ਅੰਜਾਮ ਤੱਕ ਪਹੁੰਚਾਓ।